ਤੇ ਆਓ ਫਿਰ ਬਾਈ।
ਸਭ ਤੋਂ ਪਹਿਲਾਂ ਤੁਹਾਡੇ ਸਾਹਮਣੇ ਮੈਂ ਪਿੰਡਾਂ ਦੇ ਨਾਮ, ਸ਼ਹਿਰਾਂ ਦੇ, ਐਕਟਰਾਂ ਦੇ, ਸਬਜ਼ੀਆਂ ਦੇ, ਫਲਾਂ ਦੇ, ਜ਼ਿਲ੍ਹਿਆਂ ਦੇ, ਕਿਹੜੇ ਜ਼ਿਲ੍ਹੇ ਦੀ ਕੀ ਖਾਸੀਅਤ ਆ, ਕਿਹੜੇ ਜ਼ਿਲ੍ਹੇ ਦੀ ਕੀ ਖਾਸੀਅਤ, ਸਾਰੇ ਰਿਸ਼ਤੇਦਾਰਾਂ ਦੇ ਨਾਮ ਸੁਣਾਊਂਗਾ। ਆਲੂ, ਗੋਭੀ, ਮਟਰ, ਭਿੰਡੀ, ਤੋਰੀ, ਪਾਲਕ, ਮੇਥੇ, ਗਾਜਰ, ਮੂਲੀ, ਗੋਸ, ਸ਼ਕਤੀ, ਕਾਦਰ, ਅਜੇ, ਮਰੀਸ਼, ਲੰਬੂ, ਧਰਵਿੰਦਰ, ਚੈਂਕੀ, ਸੰਜੇ, ਅਕਸ਼ੇ, ਸੈਵਲੀ, ਤਪਾ, ਪੱਖੋ, ਕੈਂਚੀਆ, ਧੁਰਕੋਟ, ਬਦਰਾ, ਸਪਾਲ, ਭੈਣੀ, ਤਾਜੋਕੇ, ਰੂੜੇ, ਕੜੈਲਾ, ਕੜੈਲੀ, ਬਰਨਾਲਾ, ਬਠਿੰਡਾ, ਰਾਜਸਥਾਨ, ਗੁਜਰਾਤ, ਮਹਾਰਾਸ਼ਟਰ, ਅਹਿਮਦਾਬਾਦ, ਬਿਹਾਰ, ਯੂਪੀ, ਪਾਕਿਸਤਾਨ, ਇੰਗਲੈਂਡ, ਫਰੀਦਕੋਟ, ਜਲੰਧਰ, ਕਲਕਾ, ਕਾਠੂਨ, ਲੰਡਨ। ਬਠਿੰਡੇ ਜਿਨ੍ਹਾਂ ਰੇਤਾ ਨਹੀਂ, ਸੰਗਰੂਰ ਜਿਨ੍ਹਾਂ ਨੇਤਾ ਨਹੀਂ, ਫਰੀਦਕੋਟ ਜਿਹਨੇ ਵਿੰਗ ਨਹੀਂ, ਗੁਰਦਾਸਪੁਰ ਜਿਹਨੇ ਨਿੰਗ ਨਹੀਂ, ਜਲੰਧਰ ਜਿਹਨੇ ਸਾਨ ਨਹੀਂ, ਅੰਮ੍ਰਿਤਸਰ ਜਿਹਨੇ ਦਾਨ ਨਹੀਂ, ਫਿਰੋਜ਼ਪੁਰ ਜਿਹਨੇ ਧੁੱਪ ਨਹੀਂ, ਹੁਸ਼ਿਆਰਪੁਰ ਜਿਹਨੇ ਰੁੱਖ ਨਹੀਂ, ਪਟਿਆਲੇ ਜਿਹਨੇ ਠੰਡ ਨਹੀਂ, ਲੁਧਿਆਣੇ ਜਿਹਨਾਂ ਗੰਦ ਨਹੀਂ, ਫਤਿਹਗੜ੍ਹ ਜਿਹਨੇ ਕੱਟੜਤਾ ਨਹੀਂ, ਮਾਨਸਾ ਜਿਹਨੇ ਅਨਪੜ੍ਹਤਾ ਨਹੀਂ, ਮੁਕਤਸਰ ਕੰਨੀ ਮੁਕਤੀ ਨਹੀਂ, ਨਵਾਂ ਸ਼ਹਿਰ ਜਿਹਨੀ ਜੁਗਤੀ ਨਹੀਂ, ਰੋਪੜ ਜਿਹਨੀ ਮਹਿੰਗਾਈ ਨਹੀਂ, ਕਪੂਰਥਲੇ ਚੰਗਿਆਈ ਨਹੀਂ, ਮੋਗੇ ਜਿਹੇ ਗੱਤੇ ਨਹੀਂ, ਬੋਰ ਜਿਹੇ ਬੱਤੇ ਨਹੀਂ, ਬੱਤੇ ਦੇ ਭਾਵ ਕੋਲਡ ਡਰਿੰਕਸ ਪੀਣ ਵਾਲੇ ਬੱਤੇ, ਭੈਣ ਭਰਾ, ਚਾਚਾ ਤਾਇਆ, ਦਾਦਾ ਪੜਦਾਦਾ, ਭੂਆ ਫੁੱਫੜ, ਜੀਜਾ ਸਾਲੀ, ਕੁੜਮਣੀ।
ਤੇ ਬਾਈ ਬਹੁਤ ਵਧੀਆ ਸੀ। ਤੇ ਮੈਂ ਬਾਈ ਸੁਣਿਆ ਨਾ ਵੀ ਤੁਸੀਂ ਵੀ ਲਾਫਟਰ ਦਾ ਮਾਸਟਰ 'ਚ ਵੀ ਗਏ ਹੋ ਜੀ।
ਲਾਫਟਰ ਦੇ ਮਾਸਟਰ ਦੇ ਵਿੱਚ ਮੈਂ ਗਿਆ ਸੀਗਾ, ਉਹਦੇ ਦੋ ਰਾਊਂਡ ਕਲੀਅਰ ਕਰੇ ਸੀਗੇ, ਤੀਸਰੇ 'ਚ ਰਹਿ ਗਏ ਸੀਗੇ ਚੰਡੀਗੜ੍ਹੋਂ ਅਸੀਂ।
ਠੀਕ ਹੈ ਬਾਈ।
ਉਸ ਟਾਈਮ ਦੇ ਵਿੱਚ।
ਤੇ ਬਾਈ ਜਿਵੇਂ ਉੱਥੇ ਹੁਣ ਮੰਨ ਲਓ ਜਿਵੇਂ ਆਪਣੇ ਜੱਜ ਸਾਹਿਬਾਨ ਹੁੰਦੇ ਨੇ, ਜਿਵੇਂ ਜਸਵਿੰਦਰ ਭੱਲਾ ਬਾਈ ਹੋ ਗਿਆ ਨਾ।
ਜਸਵਿੰਦਰ ਭੱਲਾ ਸੀਗਾ ਉਸ ਟਾਈਮ।
ਹਾਂਜੀ, ਤੇ ਹੋਰ ਕਿਹੜੇ ਕਿਹੜੇ ਸੀ ਬਾਈ?
ਹੋਰ ਇੱਕ ਜਿਹੜਾ ਆਹ ਰਘਵੀਰ ਬੋਲੀ ਹੈ ਬਰਨਾਲੇ ਤੋਂ ਸ਼ਾਇਦ ਮੁੰਡਾ, ਉਹ ਸੀਗਾ ਸਾਡੇ ਨਾਲ, ਹਾਰਵੀ ਸੰਘਾ ਹੋ ਗਿਆ।
ਹਾਂਜੀ ਹਾਂਜੀ।
ਇਹ ਅੱਗੇ ਨਿਕਲ ਗਏ ਸੀਗੇ, ਅਸੀਂ ਉੱਥੋਂ ਰਹਿ ਗਏ ਸੀ।
ਮੰਨ ਲਓ ਉਦੋਂ ਤੁਸੀਂ ਇਕੱਠੇ ਸੀਗੇ?
ਉਦੋਂ ਇਕੱਠੇ ਸੀਗੇ।
ਤੇ ਹਾਰਵੀ ਸੰਘਾ ਬਾਈ ਤੁਸੀਂ ਦੇਖਦੇ ਹੋ ਨਾ, ਜਿਵੇਂ ਮੰਨ ਲਓ ਫਿਲਮਾਂ ਦੇ ਵਿੱਚ ਹੁਣ ਬਾਈ ਬਹੁਤ ਮਸ਼ਹੂਰ ਆ ਨਾ, ਤਾਂ ਡਾਇਲੌਗ ਵੀ ਬੜੇ ਘੈਂਟ ਘੈਂਟ ਹੁੰਦੇ ਬਾਈ ਦੇ। ਤੇ ਉਦੋਂ ਬਾਈ ਹੁਣਾਂ ਨਾਲ ਹੀ ਮੰਨ ਲਓ ਚੱਲਦਾ ਸੀਗਾ, ਨਾਲ ਇਹਨਾਂ ਦੇ ਜਿਹੜਾ ਆਪਾਂ ਕਹਿ ਦਿੰਦੇ ਆ ਬਾਈ, ਆਪਾਂ ਕੀ ਲੜਦੇ ਨੇ, ਕੰਪੀਟੀਸ਼ਨ?
ਕੰਪੀਟੀਸ਼ਨ।
ਕੰਪੀਟੀਸ਼ਨ ਜਦੋਂ ਲੜਦੇ ਸੀ ਤੇ ਬਾਈ ਹੁਣਾਂ ਦੇ ਨਾਲ ਹੀ ਸੀਗੇ ਵੀਰੇ ਸਾਰੇ ਉਹ ਮੈਂਬਰ, ਤੇ ਵਿੱਚ ਇੱਕ ਰਘਬੀਰ ਬੋਲੀ ਸੀ ਨਾ ਬਾਈ?
ਰਘਬੀਰ।
ਇੱਕ ਰਘਬੀਰ ਬੋਲੀ ਸੀ। ਬਸ ਵੀ ਇਸ ਤਰ੍ਹਾਂ ਦੀ ਕੋਈ comedy ਚੀਜ਼ ਹੋ ਜਿਹੜੀ ਸਾਡੇ ਦਰਸ਼ਕਾਂ ਦੇ ਲਈ ਹੋਰ ਚੀਜ਼ ਵੱਖਰੀ ਕੋਈ।
ਹੋਰ ਇੱਕ ਮੈਂ ਗੱਪ ਕਹਾਣੀ ਲਿਖੀ ਸੀਗੀ।
ਹਾਂਜੀ ਹਾਂਜੀ।
ਉਹ ਸੁਣਾ ਦਿੰਦਾ। ਗੱਪ ਕਹਾਣੀ ਦੱਸਦਾ, ਸੁਣੋ ਧਿਆਨ ਲਗਾ ਕੇ, ਜੂੰ ਦੋ ਗੁੱਤਾ ਕਰ ਰਹੀ ਵੇਖੋ ਸਿਰ ਵਾਹ ਕੇ, ਉਹਨੇ ਸੂਟ ਸੁਨਹਿਰੀ ਪਾ ਲਿਆ ਸੁਰਖੀ ਪਾਊਡਰ ਲਾ ਕੇ, ਇਹ ਵੀ ਤੁਹਾਨੂੰ ਵੀਰ ਨੂੰ ਹੈ ਸੱਚ ਸੁਣਾਇਆ। ਨਹਿਰ ਭਾਖੜਾ ਟੁੱਟ ਗਈ ਬੰਦ ਕੀਤੀ ਕੀੜੇ ਨੇ, ਪਹਿਲਾਂ ਬੋਤਲ ਡੱਬ ਚੋਂ ਕੱਢ ਪੀਤੀ ਕੀੜੇ ਨੇ, ਚੱਕ ਕਹੀ ਉਹ ਤੁਰ ਪਿਆ ਜਦ ਨਸ਼ਾ ਜਿਹਾ ਆਇਆ, ਇਹ ਵੀ ਤੁਹਾਨੂੰ ਵੀਰ ਨੂੰ ਹੈ ਸੱਚ ਸੁਣਾਇਆ। ਚੂਹੇ ਨੇ ਇੱਕ ਸੇਠ ਦੇ ਕੀਤੀ ਸੀ ਚੋਰੀ, ਸੁੱਤਾ ਰਹਿ ਗਿਆ ਬਾਣੀਆ ਲੈ ਖੰਡ ਦੀ ਬੋਰੀ, ਉਹਨੇ ਸਿਰ ਉੱਤੇ ਲੱਦ ਲਈ ਨਾ ਪੱਬ ਲਗਾਇਆ, ਇਹ ਵੀ ਤੁਹਾਨੂੰ ਵੀਰ ਨੂੰ ਹੈ ਸੱਚ ਸੁਣਾਇਆ। ਚੂਹੀ ਚਰਖਾ ਕੱਤਦੀ ਕਾਟੋ ਖੇਸ ਬਣਾਵੇ, ਚੱਠੇ ਦੇ ਗੱਪਾਂ ਦਾ ਕੋਈ ਅੰਤ ਨਾ ਆਵੇ, ਮੱਖੀ ਨੇ ਲਾ ਐਨਕਾਂ ਸੀ ਟਰੱਕ ਚਲਾਇਆ, ਇਹ ਵੀ ਤੁਹਾਨੂੰ ਵੀਰ ਨੂੰ ਹੈ ਸੱਚ ਸੁਣਾਇਆ। ਕੁੱਕੜ ਝੋਟੇ ਨਾਲ ਭਿੜ ਪਏ ਸੀ ਸਿੰਗ ਅੜਾਏ, ਲੈ ਛੱਪੜ ਵਿੱਚ ਵੜ ਗਿਆ ਨਹੀਂ ਕਿਸੇ ਛਡਾਏ, ਕੁੱਕੜ ਝੋਟੇ ਤਾਂ ਹੀ ਮਾਰ ਕੇ ਸੀ ਬਾਹਰ ਆਇਆ, ਇਹ ਵੀ ਤੁਹਾਨੂੰ ਵੀਰ ਨੂੰ ਹੈ ਸੱਚ ਸੁਣਾਇਆ।
ਤੇ ਬਾਈ ਬਹੁਤ ਘੈਂਟ ਚੀਜ਼ ਆ। ਤੇ ਮਤਲਬ ਇਸ ਤਰ੍ਹਾਂ ਦੀ ਜਿਹੜੇ ਹੋਰ ਕਿੰਨੀਆਂ ਕੁ ਚੀਜ਼ਾਂ ਤੁਸੀਂ ਅੰਦਰ ਲਕੋਈ ਬੈਠੇ ਹੋ ਹਲੇ?
ਅੱਗੇ ਲਕੋਈ ਤਾਂ ਨਹੀਂ ਬੈਠੇ, ਪਰ ਮੈਂ ਇੰਨਾ ਕੁ ਕਹਿ ਸਕਦਾ ਗਾ ਵੀ ਜੇ ਕੋਈ ਗਾਣਾ ਹੈਗਾ ਗਾ, ਉਹ ਤਾਂ ਮੈਂ comedy ਗਾਣਾ ਲਿਖ ਸਕਦਾ ਗਾ।
ਬਾਈ ਕਹਿੰਦਾ ਕਿਸੇ ਵੀ ਸਿੰਗਰ ਦਾ, ਬੇਸ਼ੱਕ ਉਹ ਕੋਈ ਆਪਣਾ ਪੁਰਾਣਾ ਗਾਣਾ ਹੋਵੇ, ਬੇਸ਼ੱਕ ਕੋਈ ਅੱਜ ਦਾ ਨਵਾਂ ਗਾਣਾ ਹੋਵੇ, ਤੁਸੀਂ ਇੱਕ ਵਾਰੀ ਉਹਦਾ ਟੌਪਿਕ ਬੋਲ ਦਿਓ ਉਹਦੀ ਜਾਂ ਮੇਨ ਹੁੱਕ ਲਾਈਨ ਬੋਲ ਦਿਓ, ਬਾਈ ਕਹਿੰਦਾ ਤੁਹਾਨੂੰ ਨਾਲ ਦੀ ਨਾਲ ਚੀਜ਼ ਤਿਆਰ, comedy ਚੀਜ਼ ਬਾਈ ਨਾਲ ਤਿਆਰ ਹੋ ਜੂ ਨਾ ਜਿਵੇਂ ਬਿਲਕੁਲ ਤੇ ਉਸ ਤਰ੍ਹਾਂ ਦੀ ਚੀਜ਼ ਤਿਆਰ ਹੋ ਜੂ।
comedy ਤੇ।
ਤੇ ਬਾਈ ਮੈਂ ਚਾਹੁੰਦਾ ਜਿਹੜੇ ਆਪਣੇ ਦਰਸ਼ਕ ਦੇਖ ਰਹੇ ਹੁੰਦੇ ਆ ਨਾ, ਕਈ ਵਾਰ ਉਹਨਾਂ ਦੇ ਮਨ 'ਚ ਇਸ ਤਰ੍ਹਾਂ ਦੇ ਵਲਵਲੇ ਉੱਠਦੇ ਹੁੰਦੇ ਆ ਵੀ ਯਾਰ ਅਸੀਂ ਵੀਰ ਨਾਲ ਗੱਲ ਕਰਨੀ ਆ ਜਾਂ ਵੀਰ ਨਾਲ ਮਿਲਣਾ ਹਨਾ ਇਸ ਤਰ੍ਹਾਂ। ਤੇ ਮੈਂ ਕਹਿੰਦਾ ਤੁਹਾਡੀ ਕੋਈ ਆਈਡੀ ਜਿਹੜੀ ਮੇਨ ਚੱਲਦੀ ਆ, ਤੇ ਤੁਹਾਡੀ ਕੋਈ ਫੇਸਬੁੱਕ, ਤੁਹਾਡੀ ਕੋਈ ਇੰਸਟਾਗ੍ਰਾਮ ਤੇ ਤੁਹਾਡਾ ਮੰਨ ਲਓ ਕੋਈ ਮੇਲ ਆਈਡੀ ਹੋਵੇ ਜਾਂ ਫਿਰ ਤੁਹਾਡਾ ਕੋਈ ਪਰਸਨਲੀ ਜਿਹੜਾ WhatsApp number ਹੋਵੇ, ਮੈਂ ਕਹਿੰਦਾ ਜ਼ਰੂਰ ਬੋਲ ਦਿਓ ਇੱਕ ਵਾਰੀ।
ਫੇਸਬੁੱਕ ਆਈਡੀ ਹੈਗੀ ਹੈ ਰਾਜਵਿੰਦਰ ਚੱਠਾ ਦੇ ਨਾਂ ਤੇ।
ਠੀਕ ਹੈ ਜੀ।
ਮੋਬਾਈਲ ਨੰਬਰ ਹੈਗਾ 9988266650, 99882 66650।
ਤੇ ਦੋਸਤੋ, ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਵੀਰ ਦੀ ਆਈਟਮ ਜਿਹੜੀ ਕਿੱਦਾਂ ਲੱਗੀ। ਤੇ ਮੈਂ ਚਾਹੁੰਦਾ ਵੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਵੀ ਜਰੂਰ ਕਰਿਓ, ਤੇ ਕਿਉਂਕਿ ਜਿਹੜਾ ਕਲਾਕਾਰ ਦੇ ਲਈ ਇਹ ਬਹੁਤ ਵੱਡੀ ਮਾਣ ਵਾਲੀ ਗੱਲ ਹੁੰਦੀ ਆ। ਤੇ ਤੁਸੀਂ ਦੋਸਤੋ ਆਪਣੇ ਜਿਹੜੇ YouTube ਦੇ ਉੱਪਰ ਦੇਖ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ, ਤੇ ਜਿਹੜੇ ਆਪਾਂ ਨੂੰ Facebook page ਤੇ ਦੇਖ ਰਹੇ ਹੋ ਤੇ ਫੋਲੋ ਜਰੂਰ ਕਰਿਓ ਪੇਜ ਨੂੰ। ਤੇ thank you, ਸ਼ੁਕਰੀਆ, ਮਿਹਰਬਾਨੀ ਦੋਸਤੋ।
ਇੱਥੇ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ, ਜੇ ਕੋਈ ਬੰਦਾ ਗਾਉਣ ਦਾ ਉਹ ਰੱਖਦਾ ਗਾ, ਜੇ ਕਿਸੇ ਨੇ comedy ਗਾਣਾ ਉਹ ਕਰਨਾ ਹੋਊਗਾ, ਉਹ ਆਪਾਂ ਬਿਲਕੁਲ ਕੋਸਟ ਆਫ ਫ੍ਰੀ ਦੇਵਾਂਗੇ, ਉਹਦੇ ਵਿੱਚ ਮੈਨੂੰ ਕੋਈ ਦਿੱਕਤ ਨਹੀਂ ਜੀ।
ਹਾਂਜੀ,
ਜੇ ਆਪਣੀ ਗਾਉਣ ਦੇ ਤਾਂ ਆਪਾਂ ਹੈ ਨਹੀਂ ਗੇ, ਪਰ ਗਾਣੇ ਲਿਖੇ ਹੋਏ comedy, ਉਹ ਗਾਣਾ ਆਪਾਂ ਜੇ ਕਿਸੇ ਨੇ ਕਰਨਾ ਹੋਵੇ
ਠੀਕ ਹੈ ਜੀ, ਬਿਲਕੁਲ। ਵੀਰ ਵੱਲੋਂ ਇਹ ਵੱਡਾ ਤੋਹਫਾ। ਵੀਰ ਕਹਿੰਦੇ ਵੀ ਜੇ ਕਿਸੇ ਨੂੰ ਕਲਮ ਦੀ ਲੋੜ ਹੈਗੀ ਆ, ਖਾਸ ਕਰਕੇ comedy ਹੋਵੇ, ਉਹ ਜੇ comedy ਕਰਦੇ ਨੇ ਤਾਂ ਮੰਨ ਲਓ ਵੀ ਕੋਈ ਤੁਹਾਡੇ ਲਈ ਪੈਸਾ ਨਹੀਂ, ਤਾਂ ਤੁਹਾਨੂੰ ਫ੍ਰੀ ਦਿੱਤਾ ਜਾਊਗਾ।
ਉਹ ਗਾਣਾ ਦੱਸ ਦੇਣ, ਉਹ ਤੇ ਗਾਣਾ ਬਣਾ ਕੇ ਦੇ ਦਾਂਗੇ।
ਹਾਂ ਬਿਲਕੁਲ, ਤੁਸੀਂ ਆਪਣਾ ਟੌਪਿਕ ਤੁਸੀਂ ਰੱਖ ਸਕਦੇ ਹੋ ਵੀਰ ਅੱਗੇ, ਤੇ ਵੀਰ ਤੁਹਾਨੂੰ ਉਹਦੀ ਜਿਹੜੀ ਆਈਟਮ ਜਿਹੜੀ ਤੁਹਾਨੂੰ ਤਿਆਰ comedy ਕਰ ਦੇਣਗੇ ਜੀ।